Raj enterprises, ਬੱਸ ਅੱਡਾ ਬੈਂਸ, ਨੀਅਰ ਗੁੱਗਾ ਮਾੜੀ ਮੰਦਰ। ਸਾਡੇ ਕੋਲ ਵਧੀਆ ਕਿਸਮ ਦੇ ਮੰਜੇ, ਹਰ ਇੱਕ ਸਾਈਜ਼ ਦੀਆਂ ਪੌ- ਪੌੜੀਆਂ, ਘੋੜੀਆਂ, ਗੀਜ਼ਰ, ਡਰੰਮ, ਪੰਛੀਆਂ ਵਾਲੇ ਪਿੰਜਰੇ, ਕੁਰਸੀਆਂ, ਕੱਪੜਾ ਸਟੈਂਡ, ਪਲਾਸਟਿਕ ਦਾ ਸਮਾਨ ਅਤੇ ਬੱਚਿਆਂ ਦੇ ਬਹੁਤ ਹੀ ਸੋਹਣੇ ਖਿਡੌਣੇ, ਲੋਹੇ ਦੇ ਚੁੱਲ੍ਹੇ, ਭੱਠੀਆਂ ਬਹੁਤ ਹੀ ਵਾਜਬ ਰੇਟਾਂ 'ਤੇ ਮਿਲਦੇ ਹਨ। ਅਤੇ ਸਾਡੇ ਕੋਲ ਸਪੈਸ਼ਲ ਤੌਰ 'ਤੇ ਪਸ਼ੂਆਂ ਦੇ ਥੱਲੇ ਜੋ ਗੱਦੇ ਲੱਗਦੇ ਨੇ, ਬਹੁਤ ਹੀ ਵਧੀਆ ਕਿਸਮ ਦੇ ਗੱਦੇ, ਪੰਦਰਾਂ ਸੌ ਰੁਪਏ ਤੋਂ ਲੈ ਕੇ ਪੱਚੀ ਸੌ ਤੱਕ ਦੇ ਰੇਟ ਦੇ ਗੱਦੇ ਸਾਡੇ ਕੋਲ ਪਏ ਨੇ। ਬੱਚਿਆਂ ਦੀਆਂ ਵੱਡੀਆਂ ਸਾਈਕਲੀਆਂ, ਅਲਮਾਰੀਆਂ ਤੇ ਸਾਰੇ ਹੀ ਤਰ੍ਹਾਂ ਦੇ ਬੱਚਿਆਂ ਦੇ ਜੋ ਖਿਡੌਣੇ ਨੇ, ਸਾਈਕਲੀਆਂ ਤੇ ਇਲੈਕਟ੍ਰਿਕ ਗੱਡੀਆਂ ਵੀ ਹਰ ਸਮੇਂ ਮਿਲਦੀਆਂ ਅਤੇ ਪਲਾਸਟਿਕ ਦਾ ਸਾਰਾ ਹੀ ਸਮਾਨ, ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ, ਬੱਠਲ, ਕੁਰਸੀਆਂ, ਸ਼ੂ ਸਟੈਂਡ। ਇੱਕ ਵਾਰ ਆ ਕੇ ਸੇਵਾ ਦਾ ਮੌਕਾ ਜ਼ਰੂਰ ਦਿਓ। ਇਸ ਤੋਂ ਇਲਾਵਾ ਗੱਦੇ, ਟਰੰਕ, ਹਰ ਕਿਸਮ ਦਾ ਸਮਾਨ ਸਾਡੇ ਕੋਲ ਉਪਲਬਧ ਹੈ। Raj enterprises, ਬੱਸ ਅੱਡਾ ਬੈਂਸਾਂ, ਨੇੜੇ ਗੁੱਗਾ ਮਾੜੀ ਮੰਦਰ। ਸਤਿ ਸ਼੍ਰੀ ਅਕਾਲ।